ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਬਾਹਮਣ ਵਾਲਾ ਜੀ, ਸ਼ਹਿਰ ਕੋਟਕਪੂਰਾ ਜੀ, ਜ਼ਿਲ੍ਹਾ ਫਰੀਦਕੋਟ ਆ ਜੀ। ਕੋਟਕਪੂਰੇ ਦੇ ਨੀਅਰ ਹੀ ਹੈ ਜੀ ਪਿੰਡ ਇਹ।
ਉਹ ਟਰੈਕ ਪਾਸੇ ਹੀ ਮੋੜ।
ਤਹਿਸੀਲ ਵੀ ਕੋਟਕਪੂਰਾ ਹੀ ਲੱਗਦੀ ਹੈ ਜੀ ਇਹਨੂੰ। ਕੋਟਕਪੂਰੇ ਤੋਂ ਕਰੀਬ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਜਦੋਂ ਆਪਾਂ ਕੋਟਕਪੂਰੇ ਤੋਂ ਮੰਨ ਲਓ ਇੱਧਰ ਜੈਤੋ ਸਾਈਡ ਜਾਂਦੇ ਆ ਜੀ, ਤਾਂ ਲਾਲੇਆਣੇ ਦੇ ਨਾਲ ਹੀ ਪਿੰਡ ਪੈਂਦਾ ਤੇ ਸਿੱਧੀ ਸੜਕ ਵੀ ਫਾਟਕਾਂ ਕੋਲ ਦੀ, ਹਰੀਨੋ ਵਾਲੇ ਫਾਟਕਾਂ ਕੋਲ ਦੀ ਬਾਹਮਣ ਵਾਲੇ ਪਿੰਡ ਨੂੰ ਆਉਂਦੀ ਹੈ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਬਾਈ ਕੋਈ ਵਪਾਰ ਲੈਣ ਦਾ ਕੰਮ ਨਹੀਂ ਕਰਦੇ, ਘਰੇ ਪਸ਼ੂ ਤਿਆਰ ਕਰਕੇ ਹੀ ਵੇਚਦੇ ਆ। ਬਾਈ ਜੀ ਕੋਲੇ ਇੱਕ ਝੋਟੀ ਤਿਆਰ ਆ ਜੀ, ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, ਮੁਰ੍ਹਾ ਨਸਲ ਦੀ ਝੋਟੀ ਆ। ਪਾਲੀ ਦੂਜੇ ਸੂਣਾ ਬਾਈ ਇਹਨੇ?
ਦੂਜੇ ਸੂਏ ਜੀ।
ਦੂਜੇ ਸੂਣਾ ਜੀ। ਤੇ ਤੁਹਾਨੂੰ ਸ਼ਾਇਦ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਾਂ ਵੈਟਰਨਰੀ ਪ੍ਰੈਕਟਿਸ ਕਰਦੇ ਆ ਜੀ, ਤੇ ਮੇਰੀ ਏਆਈ ਹੋਈ ਹੈ ਜੀ ਝੋਟੀ ਦੇ ਇਹਦੇ। ਮੇਰੇ ਹੁਣ ਐ ਕਨਫਰਮ ਤਾਂ ਨਹੀਂਗਾ ਵੀ ਸੀਮਨ ਕਿਹੜਾ ਲੱਗਿਆ ਗਾ, ਤੇ ਉਹ ਵੈਸੇ ਚੰਗਾ ਸੀਮਨ ਲਾਇਆ ਸੀਗਾ ਜੀ, ਸੀਮਨ ਦਾ ਨਾਂ ਨਹੀਂ ਪਤਾ ਜੀ, ਟੀਕਾ ਆਪਾਂ ਹੀ ਭਰਿਆ ਇਹਦੇ। ਤੇ ਕਿੰਨੇ ਕੁ ਦਿਨ ਪਾਲੀ ਲੈਂਦੀ ਹੈ ਬਾਈ ਇਹ?
ਇਹਦੇ ਹਫਤਾ ਲੈ ਜੀ।
ਹਜੇ ਇੱਕ ਹਫ਼ਤੇ ਦੀ ਕੱਚੀ ਹੈ ਜੀ, ਤੇ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਹੈ ਥੱਲਿਓਂ। ਥਣ ਦੀ ਵਿੱਥ ਵੁੱਥ ਬਹੁਤ ਸੋਹਣੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਨਾ ਪਸ਼ੂ ਮੈਂ ਆਉਂਦਾ ਜਾਂਦਾ ਕਰਕੇ ਥੋੜਾ ਜਿਹਾ ਡਰਦਾ ਜੀ ਪਸ਼ੂ, ਉਵੇਂ ਸੀਲ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਆਪਾਂ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ ਜੀ ਕੀ ਰੇਟ ਆ, ਕਿੰਨਾ ਦੁੱਧ ਦਿੱਤਾ ਪਿਛਲੇ ਸੂਏ। ਤਿਆਰ ਬਹੁਤ ਸੋਹਣੀ ਹੋਈ ਹੈ ਜੀ ਮੱਝ। ਥੋੜੀ ਜਿਹੀ ਦਿੱਕਤ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈ ਵੀ ਥੋੜਾ ਜਿਹਾ ਮੱਝ ਡਰਦੀ ਜ਼ਿਆਦੇ ਆ ਮੇਰੇ ਮੇਰੇ ਕਰਕੇ ਜੀ। ਪਾਲੀ ਤੋਰ ਕੇ ਦਿਖਾ ਮਾੜੀ ਜੀ ਬਾਈ। ਵੈਸੇ ਦਿਨ ਹਫ਼ਤੇ ਨੂੰ ਹੀ ਪੂਰੇ ਆ ਪਾਲੀ?
ਹਫਤੇ ਨੂੰ।
ਕੋਈ ਨਹੀਂ, ਬਸ ਦਿਖਾ। ਬਹੁਤ ਸੋਹਣਾ ਸਰੀਰਕ ਢਾਂਚਾ ਜੀ, ਬਹੁਤ ਕੋਈ ਲਿੱਸੀ ਲਾਵੀਂ ਮੱਝ ਨਹੀਂ। ਥਣਾਂ ਦੀ ਬਣਤਰ ਵੇਖੋ ਤੁਸੀਂ ਲੇਵੇ ਦੀ, ਬਹੁਤ ਸੋਹਣੀ ਆ। ਕੱਲਾ ਕੱਲਾ ਥਣ ਆ ਜੀ, ਪੀੜ੍ਹੀ ਦੇ ਪਾਵਿਆਂ ਵਾਂਗੂ। ਠੀਕ ਆ, ਬਾਈ ਨਾਲ ਬਾਕੀ ਗੱਲਬਾਤ ਕਰਾਂਗੇ ਸਾਰੀ, ਬਾਕੀ ਤੁਸੀਂ ਆ ਕੇ ਮੱਝ ਦੇਖ ਹੀ ਲੈਣੀ ਆ ਜੀ। ਠੀਕ ਆ, ਆਪਣਾ ਫਰਜ਼ ਆ ਤੁਹਾਨੂੰ ਦਿਖਾਉਣਾ ਜੀ, ਤਸੱਲੀ ਤੁਸੀਂ ਆਪ ਕਰਨੀ ਆ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਪਾਲੀ ਬਾਈ, ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ?
ਇਹਨੇ ਸਤਾਰਾਂ ਕੋਲ ਦੁੱਧ ਦਿੱਤਾ ਜੀ।
ਸਤਾਰਾਂ ਕਿਲੋ ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ।
ਠੀਕ ਹੈ, ਕੀ ਮੁੱਲ ਮੁੱਲ ਕਰਦੇ ਆ ਬਾਈ?
ਮੁੱਲ ਤਾਂ ਦੋ ਲੱਖ ਪੱਚੀ ਹਜ਼ਾਰ ਕਰਦੇ ਆ ਜੀ।
ਠੀਕ ਹੈ,
ਦੋ ਲੱਖ ਦੀ ਦੇ ਦਿਆਂਗੇ।
ਅੱਛਾ ਦੋ ਲੱਖ ਦੀ ਦੇ ਦੋਗੇ ਹੈਂ?
ਹਾਂਜੀ।
ਮੰਨ ਲਓ ਵੀ ਦੋ ਲੱਖ ਲਾਸਟ ਆ ਬਾਈ ਕਿ ਚਲੋ ਫੋਨ, ਅੱਛਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਆਹ ਕੋਈ ਮਾਨਤਾਨ ਕਰ ਦਿਆਂਗੇ। ਹਾਂ, ਮੌਕੇ ਤੇ ਮਾਨਤਾਨ ਕਰ।
ਸਤਾਰਾਂ ਕਿਲੋ ਪਹਿਲੇ ਸੂਏ ਦੁੱਧ ਦਿੱਤਾ ਹੈ ਦਰਮਿਆਨੀ ਸੇਵਾ ਨਾਲ।
ਹਾਂ, ਦਰਮਿਆਨੀ ਸੇਵਾ ਨਾਲ। ਹਾਂ,
ਤੇ ਕਿੰਨੇ ਦਿਨ ਹੁਣ ਬਾਈ ਕਰੀਬ ਕਰੀਬ ਪਏ ਆ ਇਹਦੇ ਚ?
ਇਹਦੇ ਹਫਤਾ ਲੈ ਜੀ।
ਅੱਛਾ ਹਫਤਾ ਲੈ ਜਾਊਗੀ ਪੂਰਾ ਜੀ ਹੈਂ।
ਹਾਂਜੀ, ਲੇਵਾ ਸੂਣ ਵਾਲਾ ਆਂਦੀ ਜਮਾ।
ਠੀਕ ਹੈ ਜੀ, ਲਾਸਟ। ਠੀਕ ਹੈ ਜੀ, ਠੀਕ ਹੈ। ਨਹੀਂ ਸੋਹਣੀ ਤਿਆਰ ਆਈ ਹੈ ਮੱਝ ਤਾਂ ਬਹੁਤ ਸੋਹਣੀ ਤਿਆਰ ਹੋਈ ਵੀ ਹੈ ਬਾਈ।
ਤੇ ਬਾਕੀ ਤੁਸੀਂ ਆਪਦੀ ਤਸੱਲੀ ਆਪ ਕਰ ਲੈਣੀ ਹੈ ਜੀ ਬਾਈ ਨਾਲ ਗੱਲਬਾਤ ਕਰਕੇ, ਥਣਾਂ ਵਾਲੀ ਕੋਈ ਦਿੱਕਤ ਨਹੀਂਗੀ। ਬਾਕੀ ਤੁਸੀਂ ਚੀਪਾ ਕੱਢ ਕੇ ਦੇਖ ਲੈਣਾ, ਜਿਵੇਂ ਵੀ ਤੁਹਾਨੂੰ ਜਿਹੜੇ ਪਰਖ ਤੋਂ ਵੀ ਤਸੱਲੀ, ਮੰਨ ਲਓ ਜਿਹੜੇ ਪੱਖ ਤੋਂ ਤਸੱਲੀ ਚਾਹੀਦੀ ਹੈ, ਬਾਈ ਜੀ ਨਾਲ ਫੋਨ ਤੇ ਗੱਲ ਕਰਕੇ ਵੀ ਲੈ ਸਕਦੇ ਆ। ਬਾਕੀ ਤੁਸੀਂ ਮੱਝ ਨੇੜੇ ਆ ਕੇ ਦੇਖ ਸਕਦੇ ਆ ਜੀ। ਪਿੰਡ ਬਾਹਮਣ ਵਾਲਾ ਜੀ, ਜ਼ਿਲ੍ਹਾ ਫਰੀਦਕੋਟ, ਸ਼ਹਿਰ ਨੇੜੇ ਕੋਟਕਪੂਰਾ ਲੱਗਦਾ ਜੀ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਹੋਰ ਵੀਡੀਓ ਦੇਖਣ ਵਾਸਤੇ ਜੀ। ਧੰਨਵਾਦ ਜੀ।